ਮਾਡਲ ਕਿੰਨਾ ਬਾਈ ਜੀ ਇਹ?
ਇਹ 10 ਮਾਡਲ ਹੈ ਵੀਰੇ।
ਲੈ ਵੀ 10 ਮਾਡਲ ਹੈਗਾ।
ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, ਟੌਪ ਮਾਡਲ ਟਰੈਕਟਰ ਹੈ।
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 2000 ਮਾਡਲ ਹੈ।
2000 ਮਾਡਲ ਆ।
ਹਾਂਜੀ।
ਕੰਡੀਸ਼ਨ ਵਾਹਵਾ ਸਾਫ ਪਈ ਬਾਈ।
ਪੂਰਾ ਹੀ ਸਾਫ ਹੈ ਟਰੈਕਟਰ।
ਠੀਕ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ। ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂ, ਠੀਕ ਠਾਕ ਜੀ।
ਤੇ ਨਾਮ ਤੇ ਮੋਬਾਈਲ ਨੰਬਰ ਬਾਈ ਜੀ?
ਨਾਮ ਆਪਣਾ ਰਾਜੂ ਹੈ ਜੀ, ਪਿੰਡ ਪੱਕਾ ਕਲਾਂ ਜੀ, ਮੋਬਾਈਲ ਨੰਬਰ 9876227821।
ਇੱਕ ਵਾਰੀ ਹੋਰ ਬੋਲ ਦਿਓ।
9876227821।
ਠੀਕ ਹੈ ਜੀ। ਅੱਜ ਕਿੰਨੇ ਟਰੈਕਟਰ ਨੇ ਬਾਈ ਜੀ?
ਅੱਜ ਤਿੰਨ ਟਰੈਕਟਰ ਆ ਬਾਈ।
ਠੀਕ ਹੈ ਜੀ। ਊਂ ਵੈਸੇ ਕਿੰਨੇ ਕੁ ਹੁੰਦੇ ਨੇ ਆਪਣੇ ਕੋਲ ਤਕਰੀਬਨ?
ਆਪਣੇ ਕੋਲ ਬਸ ਤਿੰਨ ਚਾਰ ਹੀ ਹੁੰਦੇ ਆ ਜੀ।
ਤਿੰਨ ਚਾਰ ਹੀ ਹੁੰਦੇ ਹੈਗੇ। ਛੋਟੇ ਟਰੈਕਟਰ ਹੀ ਹੁੰਦੇ ਬਾਈ ਜੀ?
ਨਹੀਂ, ਯਾਨੀ ਕਿ ਅੱਡੋ ਅੱਡ ਮੇਲ ਦੇ ਹੁੰਦੇ ਸਾਰੇ, ਛੋਟੇ ਵੀ ਹੁੰਦੇ, ਕਈ ਵਾਰ ਵੱਡੇ ਵੀ ਹੁੰਦੇ।
ਕਈ ਵਾਰ ਵੱਡੇ ਵੀ ਹੋ ਜਾਂਦੇ। ਠੀਕ ਹੈ, ਜੇ ਕਿਸੇ ਨੇ ਵੇਚਣਾ ਹੋਵੇ ਤਾਂ ਵੀ ਸੰਪਰਕ ਕਰ ਸਕਦੇ?
ਵਿੱਚ ਹਾਂ, ਤਾਂ ਵੀ ਸੰਪਰਕ।
ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦੀ ਬਾਈ ਜੀ?
ਕਾਗਜ਼ ਪੱਤਰ ਬਾਈ ਜੀ ਜਮਾ ਓਕੇ।
ਠੀਕ ਹੈ ਜੀ। ਬਾਕੀ ਬਾਈ ਜੀ ਆਪਾਂ ਹਰੇਕ ਵੀਡੀਓ ਆਪਾਂ ਅਲੱਗ-ਅਲੱਗ ਵੀਰਾਂ ਦੀ ਕਰਦੇ ਰਹਿੰਦੇ ਆ ਤੇ ਪੁੱਛਣਾ ਬਾਈ ਜੀ ਬਣਦਾ ਗਾ। ਚਲੋ ਬਾਈ ਜੀ, ਆਪਾਂ ਸਟਾਰਟ ਕਰਦੇ ਆ ਵੀਡੀਓ ਫਾਰਮ ਟਰੈਕ 60 ਦੇ ਤੋਂ। ਤੇ ਮਾਡਲ ਕਿੰਨਾ ਬਾਈ ਜੀ ਇਹ?
ਇਹ 10 ਮਾਡਲ ਹੈ ਵੀਰੇ।
ਲੈ ਵੀ 10 ਮਾਡਲ ਹੈਗਾ।
ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, ਟੌਪ ਮਾਡਲ ਟਰੈਕਟਰ ਹੈ।
ਠੀਕ ਹੈ ਜੀ, ਪਾਵਰ ਸਟੀਅਰਿੰਗ ਚੱਲਿਆ ਬਾਈ ਜੀ, ਓਰੀਜਨਲ ਹੀ ਆ ਨਾ ਬਾਈ ਪਾਵਰ ਸਟੀਅਰਿੰਗ?
ਓਰੀਜਨਲ, ਓਰੀਜਨਲ।
ਠੀਕ ਹੈ ਜੀ। ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਦਾ ਕਿਤੋਂ ਨਹੀਂ ਬਾਈ ਜੀ, ਜਮਾ ਓਕੇ, ਕੱਲਾ ਬੰਪਰ ਪੇਂਟ ਆ ਟਰੈਕਟਰ।
ਕੱਲਾ ਬੰਪਰ ਪੇਂਟ ਹੈਗਾ। ਤੇ ਨੰਬਰ ਬਾਈ ਜੀ?
ਨੰਬਰ ਸਰਸੇ ਦਾ ਵੀਰੇ, ਜੇ ਕਿਸੇ ਨੂੰ ਐਨਓਸੀ ਦੀ ਲੋੜ ਹੋਵੇ ਐਨਓਸੀ ਲੈ ਕੇ ਦੇ ਦੇਂਗੇ। ਫਸਟ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਜੀ, ਫਸਟ ਪਾਰਟੀ ਦਾ। ਤੇ ਟਾਇਰ ਬਾਈ ਜੀ?
ਟਾਇਰ ਯਾਨੀ ਕਿ 75 ਪੈਸੇ ਹੈ ਬਾਈ ਜੀ।
ਠੀਕ ਹੈ ਜੀ, 75 ਪੈਸੇ ਟਾਇਰ ਪੈਣਗੇ।
ਹਾਂ, ਰਿਵਰਸ ਪੀਟੀਓ ਵਾਲਾ ਟਰੈਕਟਰ ਹੈ।
ਤੇ ਠੀਕ ਹੈ ਜੀ। ਚਲੋ ਵੀ ਕੰਡੀਸ਼ਨ ਦੇਖ ਲਓ, ਸਾਰਾ ਬਾਈ ਕਹਿੰਦਾ ਓਰੀਜਨਲ ਹੈਗਾ।
ਇੰਜਨ ਗੇਅਰ ਦਾ ਵਾਹ ਕੇ।
ਠੀਕ ਹੈ ਜੀ, ਐਨਓਸੀ ਇਹਦੀ ਮਿਲ ਜੂ ਬਾਈ ਜੀ?
ਐਨਓਸੀ ਮਿਲ ਜੂਗੀ।
ਠੀਕ ਹੈ ਜੀ। ਤੇ ਕਾਪੀ ਬਾਈ ਜੀ ਚਿੱਪ ਵਾਲੀ ਹੈ ਕਿ ਦੂਜੀ ਬੇਬ?
ਨਹੀਂ, ਕਾਪੀ ਵੈਸੇ ਹੈ ਤਾਂ ਦੂਜੀ, ਪਰ ਜਦੋਂ ਐਨਓਸੀ ਆ ਗਈ ਉਦੋਂ ਚਿੱਪ ਵਾਲੀ ਨਿਕਲੇ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਬਾਈ ਜੀ ਇਹਦੀ 3,43,000 ਰੁਪਏ, ਆਪਾਂ 3.25 ਲੱਖ ਦਾ ਟਰੈਕਟਰ ਦੇ ਦਾਂਗੇ, ਬਾਕੀ ਮਾਣ ਤਾਣ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ, ਮੰਨ ਕੇ 3.25 ਲੱਖ ਰੁਪਏ ਚੋਂ ਵੀ ਮਾਣ ਤਾਨ ਹੋ ਜਾਊਗਾ।
ਮਾਣ ਤਾਣ ਕਰ ਦਾਂਗੇ।
ਠੀਕ ਹੈ ਬਾਈ, ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ। ਇੰਜਨ ਗੇਅਰ ਦਾ ਵਧੀਆ ਪੂਰਾ।
ਓਕੇ, ਵਾਹ ਕੇ ਲੈ ਜਾ ਸਕਦੇ।
ਲੈ ਵੀ ਵਾਹ ਕੇ ਲੈ ਜਾਓ, ਚਾਹੇ ਤੇਲ ਸੋਡਾ ਹੋਊਗਾ ਤੇ ਗਾਰੰਟੀ ਅਗਲਾ ਮੌਕੇ ਤੇ ਲੈ ਕੇ ਜਾ ਸਕਦਾ ਗਾ।
ਹਾਂ,
ਤੇ ਲਓ ਬਾਈ ਜੀ, ਅੱਗੇ ਦਿਖਾਉਣੇ ਆਗੇ ਤੁਹਾਨੂੰ ਮਹਿੰਦਰਾ 265। ਤੇ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ ਟਰੈਕਟਰ ਦੀ। ਤੇ ਵੀਰਾਂ ਦੇ ਕਮੈਂਟ ਆਏ ਸੀ ਬਾਈ ਤੁਹਾਨੂੰ ਮਹਿੰਦਰਾ 265 ਦਿਖਾਇਓ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 2000 ਮਾਡਲ ਆ।
2000 ਮਾਡਲ ਆ।
ਹਾਂਜੀ, ਪੂਰਾ ਹੀ ਸਾਫ ਹੈ ਟਰੈਕਟਰ, ਕਿਤੋਂ ਨਹੀਂ ਰੰਗ ਪੇਂਟ ਕਿਤੋਂ ਨਹੀਂ ਹੋਇਆ, ਦੂਰੀ ਵਾਰ ਸਾਰਾ ਓਰੀਜਨਲ ਹੀ ਹੈ,
ਕੰਡੀਸ਼ਨ ਵਾਹਵਾ ਸਾਫ ਪਈ ਬਾਈ। ਠੀਕ ਹੈ, ਸਮਾਈ ਚੱਲਿਆ ਹੋਇਆ ਕਹਿ ਨਾ ਬਾਈ। ਠੀਕ ਹੈ ਜੀ। ਬਾਡੀ ਲਾਈਨ ਦਾ ਜੇ ਗੱਲ ਕਰੀਏ ਬਾਈ ਜੀ, ਥੱਲੋਂ ਸਾਰਾ ਵਧੀਆ ਪਿਆ ਹੈਗਾ।
ਸਾਰਾ ਹੀ ਓਰੀਜਨਲ, ਸਾਰਾ ਓਰੀਜਨਲ।
ਠੀਕ ਹੈ, ਬਾਕੀ ਦਿਖਾ ਦੇ ਬਾਈ, ਪੂਰਾ ਸੁੱਕਾ ਪਿਆ ਟਰੈਕਟਰ, ਇਦਾਂ ਨਹੀਂ ਹੈਗਾ ਕੋਈ ਵੀ ਲੀਕ ਲੂਕ ਹੋਊਗਾ। ਤੇ ਇਹਦਾ ਨੰਬਰ ਬਾਈ ਜੀ?
ਇਹਦਾ ਨੰਬਰ ਵੀ ਹਰਿਆਣੇ ਦਾ ਜੀ।
ਠੀਕ ਹੈ ਜੀ, ਹਰਿਆਣੇ ਦਾ ਨੰਬਰ ਹੈਗਾ।
ਹਾਂ, ਜਮਾ ਓਕੇ, ਵਾਹ ਕੇ ਲਿਜਾ ਸਕਦੇ ਆ ਬੰਦੇ, ਤਿੰਨੇ ਟਰੈਕਟਰ ਹੀ ਵਾਹ ਕੇ ਲਿਜਾ ਸਕਦੇ, ਕੋਈ ਗੱਲ।
ਤੇ ਇੰਜਨ ਗੇਅਰ ਦਾ ਬਾਈ ਜੀ? ਠੀਕ ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਯਾਨੀ ਕਿ ਇਹਦੇ ਮਗਰਲੇ 45, 40 45 ਕੁ ਪੈਸੇ ਟਾਇਰ ਹੈ।
ਠੀਕ ਹੈ ਜੀ, 40 45 ਕੁ ਪੈਸੇ ਟਾਇਰ ਹੈਗੇ। 2000 ਮਾਡਲ ਆ।
2000 ਮਾਡਲ
ਤੇ ਸੈਲਫ ਸੁਲਫ ਵਧੀਆ ਚੱਕਦਾ ਬਾਈ?
ਓਕੇ ਹੈ ਜਮਾ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਡਿਮਾਂਡ 1,75,000 ਰੁਪਏ ਬਾਈ ਜੀ, 1,65,000 ਦਾ ਦੇ ਦੇਂਗੇ, ਮੌਕੇ ਤੇ ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ। ਤੇ ਮੌਕੇ ਤੇ ਠੀਕ ਹੈ ਜੀ ਬਈ, ਮੌਕੇ ਤੇ ਮਾਣ ਤਾਨ ਇਹ ਚੋਂ ਵੀ ਹੋ ਜਾਊਗਾ।
ਹਾਂਜੀ,
ਚਲੋ ਬਾਈ ਜੀ, ਅੱਗੇ ਆ ਗਿਆ Swaraj854। ਛੋਟੇ ਜ਼ਿਮੀਂਦਾਰਾਂ ਦਾ ਇਹ ਤੋਹਫਾ ਟਰੈਕਟਰ ਹੈਗਾ ਕਹਿ ਲਈਏ ਆਪਾਂ ਸਵਰਾਜ ਵੱਲੋਂ।
ਤੇ ਇਹ ਮਾਡਲ ਬਾਈ ਜੀ?
ਇਹ 13 ਬਾਈ ਜੀ।
13 ਮਾਡਲ ਹੈਗਾ।
ਹਾਂਜੀ।
ਇੰਜਨ ਗੇਅਰ ਬਾਈ ਜੀ?
ਓਕੇ ਜਮਾ।
ਠੀਕ ਹੈ ਜੀ, ਸਾਦੀ ਕਟਾਈ ਚ ਹੈ ਨਾ ਬਾਈ ਜੀ?
ਹਾਂਜੀ ਹਾਂਜੀ, ਸਾਦਾ ਹੀ ਹੁੰਦਾ ਜੀ ਇਹ ਤਾਂ।
ਠੀਕ ਹੈ ਜੀ, ਸਾਦੀ ਕਟਾਈ ਚ ਆ। ਤੇ 12 ਦੇ ਟਾਇਰਾਂ ਚ ਆ ਨਾ ਬਾਈ ਜੀ?
12 4 28 ਦੇ ਟਾਇਰ।
ਠੀਕ ਹੈ, 12 4 28 ਦੇ ਟਾਇਰ ਹੈਗੇ। ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਟਾਇਰ ਯਾਨੀ ਕਿ ਇਹਦੀ ਮੰਨੋ ਤੁਸੀਂ 75 80 ਪੈਸੇ ਦੇ ਏੜ ਗੇੜ ਮੰਨੋ।
ਠੀਕ ਹੈ, 75 80 ਪੈਸੇ ਟਾਇਰ ਪਏ ਨੇ ਕਿ ਬਾਈ ਜੀ। ਤੇ ਫਰੰਟ ਬਾਈ?
ਸਰਸਾ ਨੰਬਰ ਹੈ, ਜੇ ਕਿਸੇ ਨੂੰ ਐਨਓਸੀ ਚਾਹੀਦੀ ਹੋਊ ਐਨਓਸੀ ਮਿਲ ਜੂ। ਫਸਟ ਪਾਰਟੀ ਦਾ ਟਰੈਕਟਰ ਹੈ।
ਫਸਟ ਕੁਆਲਿਟੀ ਦਾ ਟਰੈਕਟਰ ਹੈਗਾ, ਘਰੂ ਇੱਕ ਘਰੀ ਚੱਲੇ ਹੋਇਆ ਟਰੈਕਟਰ ਕਹਿੰਦੇ ਆ।
ਹਾਂ, ਇੱਕ ਘਰੇ, ਇੱਕ ਘਰੇ
ਠੀਕ ਹੈ ਜੀ, ਕਾਪੀ ਕਾਗਜ਼ਾਂ ਦੀ ਗਾਰੰਟੀ ਹੈ ਬਾਈ।
ਜਮਾ ਓਕੇ।
13 ਮਾਡਲ ਆ ਤੇ ਇਹਦੀ ਡਿਮਾਂਡ ਬਾਈ ਜੀ?
ਇਹ ਡਿਮਾਂਡ ਵੀਰੇ 2,63,000 ਰੁਪਿਆ, 2,40,000 ਦਾ ਦੇ ਦਾਂਗੇ।
2,63,000 ਰੁਪਇਆ, 2,40,000 ਦਾ, 23,000 ਰੁਪਏ।
40,000 ਦਾ, ਬਾਕੀ ਮੌਕੇ ਤੇ ਮਾਣ ਤਾਨ ਕਰ ਦਿਆਂਗੇ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ। ਤੇ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣੀ।
ਪਿੰਡ ਪੱਕਾ ਕਲਾਂ ਜੀ, ਨਾਮ ਰਾਜੂ ਹੈ ਜੀ, ਤੇ ਨੰਬਰ ਦੂਰੀ ਵਾਰ ਦੱਸ ਦਿੰਦੇ ਆ 9876227821।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ।
ਲੈ ਇੱਕ ਵਾਰੀ ਮਾੜਾ ਜਿਹਾ ਹੋਰ ਚਲਾ ਦਿਓ।